ਇੱਕ ਕਿੱਸਾ ਹੈ, ਹੈਰਾਨੀ ਭਰਿਆ ਹੈ। ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਇੱਕ ਵਾਰੀ ਦੀ ਗੱਲ ਏ, ਬਰਡ ਫਲੂ ਫੈਲ ਗਿਆ, ਪੰਛੀਆਂ ਦੀ ਬਿਮਾਰੀ ਯਾਰ। ਜ਼ਿਆਦਾਤਰ ਪੋਲਟਰੀ ਫਾਰਮ ਦੇ ਮੁਰਗੇ ਢਿੱਸ਼ ਹੁੰਦੇ ਨੇ ਇਸ ਬਿਮਾਰੀ ਨਾਲ, ਤੇ ਉਹ ਫੈਲ ਗਿਆ। ਤੇ ਇਸ ਦੌਰਾਨ ਇੱਕ ਬੱਚਾ ਕਿਸੇ ਵਜ੍ਹਾ ਕਰਕੇ ਨਾ ਤਿੰਨ ਚਾਰ ਦਿਨ ਸਕੂਲ ਨਹੀਂ ਗਿਆ। ਤਿੰਨ ਚਾਰ ਦਿਨ ਬਾਅਦ ਜਦੋਂ ਵਾਪਸ ਗਿਆ ਤੇ ਮੈਡਮ ਕਹਿੰਦੀ, "ਹਾਂ ਬਈ ਕਾਕਾ, ਤਿੰਨ ਚਾਰ ਦਿਨ ਸਕੂਲ ਕਿਉਂ ਨਹੀਂ ਆਇਆ?" ਬੱਚਾ ਹੁਣ ਸਕੀਮੀ ਸੀ।
Audio Jungle.
ਕਹਿੰਦਾ, "ਮੈਡਮ ਜੀ, ਬਰਡ ਫਲੂ ਹੋ ਗਿਆ ਸੀ।" ਤੇ ਮੈਡਮ ਸੋਚ ਕੇ ਕਹਿੰਦੀ ਹੈ, "ਬਰਡ ਫਲੂ ਤਾਂ ਪੰਛੀਆਂ ਨੂੰ ਹੁੰਦਾ ਤੇ ਤੂੰ ਤਾਂ ਇਨਸਾਨ ਹੈ।" ਤੇ ਬੱਚਾ ਕਹਿੰਦਾ, "ਮੈਡਮ ਜੀ, ਕੋਈ ਦਿਨ ਇਹੋ ਜਿਹਾ ਦੱਸ ਦਿਓ ਜਿਸ ਦਿਨ ਤੁਸੀਂ ਮੈਨੂੰ ਮੁਰਗਾ ਨਹੀਂ ਬਣਾਇਆ ਸਕੂਲ 'ਚ। ਤੁਸੀਂ ਮੈਨੂੰ ਇਨਸਾਨ ਰਹਿਣ ਕਦੋਂ ਦਿੱਤਾ ਹੈ?"